हाल ही में रिलीज हुई पंजाबी फिल्म अकाल द विरोधी को लेकर कुछ सिख संगठनों और व्यक्तियों ने आपत्ति जताई थी। उनका मानना था कि इस फिल्म में सिख धर्म से जुड़ी कुछ बातें गलत तरीके से पेश की गई हैं, जिससे समुदाय की भावनाएं आहत हो सकती हैं। इसी कारण कुछ लोगों ने मांग की कि इस फिल्म को रिलीज न होने दिया जाए। इस विवाद के बीच फिल्म के निर्माता और कलाकार gippy grewal ने इस मुद्दे को सुलझाने के लिए पंथक नेता भाई Amritpal Singh से बातचीत की। बातचीत के बाद भाई Amritpal Singh ने एक लाइव वीडियो के जरिए पूरी जानकारी साझा की। अब हम आपके साथ भी वही वीडियो साझा कर रहे हैं ताकि आप खुद देख सकें कि इस मुद्दे पर क्या बातचीत हुई और किस तरह से समाधान निकाला गया।
ਪਤਾ ਲੱਗਾ ਵੀ ਉਸ ਫਿਲਮ ਦੇ ਬਾਰੇ ਬਾਈ ਪਰਮਜੀਤ ਸਿੰਘ ਹੋਣਾ ਨੇ ਕੋਈ ਬਿਆਨ ਦਿੱਤਾ ਵੀ ਉਹਦੇ 'ਚ ਕੁਝ ਇਤਰਾਜ਼ਯੋਗ ਸੀਨ ਨੇ ਸਿੱਖਾਂ ਦੇ ਤੇ ਜੋ ਸਿੱਖਾਂ ਦੀ ਛਵੀ ਖਰਾਬ ਕਰਦੇ ਨੇ, ਇਦਾਂ ਦੀ ਗੱਲਬਾਤ ਉਹਨਾਂ ਨੇ ਰੱਖੀ ਆ। ਮੈਂ ਨਹੀਂ ਵੇਖਿਆ। ਜਦੋਂ ਬਾਈ gippy grewal ਤੇ ਭਾਈ ਗੁਰਪ੍ਰੀਤ ਸਿੰਘ, ਜਿਨ੍ਹਾਂ ਨੂੰ ਤੁਸੀਂ ਘੁੱਗੀ ਜੀ ਕਹਿ ਦਿੰਦੇ ਆ, ਉਹਨਾਂ ਦੀ ਟੀਮ ਨੇ ਤੇ ਉਹਨਾਂ ਨੇ ਜਦੋਂ ਸਾਡੇ ਨਾਲ ਗੱਲਬਾਤ ਕੀਤੀ ਤੇ ਫਿਰ ਅਸੀਂ ਬਾਈ ਪਰਮਜੀਤ ਸਿੰਘ ਹੋਣਾ ਨਾਲ ਗੱਲਬਾਤ ਕੀਤੀ, ਅਕਾਲੀ ਜੀ ਹੋਣਾ ਨਾਲ, ਵੀ ਬਾਈ ਜੀ ਵੀ ਮੈਨੂੰ ਮਾੜਾ ਦੱਸੋ ਕੀ ਆ, ਵੀ ਉਹਨਾਂ ਦਾ ਫੋਨ ਆਇਆ। ਉਹ ਕਹਿੰਦੇ ਵੀ ਸਾਨੂੰ ਕਿਸੇ ਨੇ ਦੱਸਿਆ ਵੀ ਇਹਦੇ 'ਚ ਕੁਝ ਸੀਨ ਗਲਤ ਨੇ। ਤੇ ਮੈਂ ਬਾਈ ਜੀ ਹੋਣਾ ਨੂੰ ਪੁੱਛਿਆ ਵੀ ਸੀਨ ਤੁਸੀਂ ਫਿਲਮ ਵੇਖੀ ਆ? ਉਹ ਕਹਿੰਦੇ ਨਹੀਂ, ਅਸੀਂ ਫਿਲਮ ਨਹੀਂ ਦੇਖੀ। ਫਿਰ ਇਸ ਤੋਂ ਬਾਅਦ ਇਹ ਜਿਹੜੀ ਟੀਮ ਆ akaal film ਦੀ ਤੇ ਬਾਈ ਇਹਨਾਂ ਦੇ ਜੋ ਐਕਟਰ ਨੇ ਉਹਨਾਂ ਨਾਲ ਵੀ ਗੱਲਬਾਤ ਹੋਈ ਤੇ ਪਿੰਡ ਆਏ ਨੇ ਮਿਲਣ ਤੇ ਗੱਲਬਾਤ ਕੀਤੀ ਆ। ਤੇ ਅੱਜ ਰਾਤ ਨੂੰ ਅਸੀਂ ਜੋ ਇਹ ਫਿਲਮ ਹਜੇ ਰਿਲੀਜ਼ ਹੋਣੀ ਆ ਤੇ ਇਹ ਗੁਰਮਤਾ ਹੋਇਆ ਇਹਨਾਂ ਦੇ ਨਾਲ, ਟੀਮ ਦੇ ਨਾਲ ਵੀ ਪਹਿਲਾਂ ਫਿਲਮ ਦੇਖਾਂਗੇ। ਕੁਛ ਸਿੱਖ ਨੁਮਾਇੰਦੇ ਹੋਣਗੇ, ਬਾਈ ਜੀ ਉਹਨਾਂ ਨੂੰ ਵੀ ਫੋਨ ਲਾਇਆ ਪਰਮਜੀਤ ਸਿੰਘ ਹੋਣਾ ਨੂੰ, ਉਹਨਾਂ ਨੇ ਸਿੰਘਾਂ ਦਾ ਨੰਬਰ ਦਿੱਤਾ ਲੁਧਿਆਣਿਓਂ ਤੇ ਅਸੀਂ ਕੁਛ ਕੁ ਸਿੰਘ ਅੱਜ ਰਾਤ ਨੂੰ ਹੀ ਇਸ ਫਿਲਮ ਨੂੰ ਦੇਖਾਂਗੇ ਤੇ ਫਿਲਮ ਜਿੱਦਾਂ ਦੀ ਹੋਊਗੀ ਉਦਾਂ ਦਾ ਆਪਾਂ ਬਿਆਨ ਜ਼ਰੂਰ ਦੇਵਾਂਗੇ। ਪੰਥਕ ਇਤਿਹਾਸ ਨੂੰ ਲੈ ਕੇ, ਸਿੱਖ ਇਤਿਹਾਸ ਨੂੰ ਲੈ ਕੇ ਕਿਸੇ ਵੀ ਬੰਦੇ ਨਾਲ ਕੋਈ ਸਮਝੌਤਾ ਨਹੀਂ ਹੈ। ਜੇ ਫਿਲਮ ਤੋਂ ਕੋਈ ਸਿੱਖਿਆ ਮਿਲਦੀ ਆ ਪੰਥ ਨੂੰ, ਬੱਚਿਆਂ ਨੂੰ, ਪਰਿਵਾਰਾਂ ਨੂੰ, ਜਾਂ ਫਿਲਮ ਹੱਕ 'ਚ ਆ ਜਾਂ ਉਹਦੇ 'ਚ ਕੋਈ ਵੀ ਸੀਨ ਇਤਰਾਜ਼ਯੋਗ ਨਹੀਂ ਆ, ਤੇ ਆਪਾਂ ਉਹਦੇ ਹੱਕ ਦੇ ਵਿੱਚ ਹੀ ਬਿਆਨ ਦੇਵਾਂਗੇ ਵੀ ਫਿਲਮ ਸਾਰਿਆਂ ਨੂੰ ਵੇਖਣੀ ਚਾਹੀਦੀ ਆ। ਜੇ ਕੋਈ ਸੀਨ ਹੋਇਆ ਤੇ ਉਹ ਆਪਾਂ ਟੀਮ ਨੂੰ ਉੱਥੇ ਨਾ ਬੰਦ ਕਰ ਦਿਆਂਗੇ ਵੀ ਭਾਈ ਇਹਦੇ 'ਚ ਆਹ ਇਤਰਾਜ਼ਯੋਗ ਸੀਨ ਆ ਜੋ ਕੱਟ ਦਿੱਤਾ ਜਾਵੇ।